ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਵੇਂ ਜਿਵੇਂ ਪੰਚਾਇਤੀ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਹੈ, ਉਵੇਂ ਉਵੇਂ ਪੰਜਾਬ ਦੀ ਫਿਜ਼ਾ ਦੇ ਵਿੱਚ ਵੀ ਜਿਹੜੇ ਸਿਆਸੀ ਰੰਗਤ ਆਉਣੀ ਸ਼ੁਰੂ ਹੋ ਗਈ ਹੈ। ਔਰ ਅੱਜ ਮੈਂ ਬੈਠਾ ਹਾਂ ਮੋਗਾ ਜ਼ਿਲ੍ਹੇ ਦਾ ਪਿੰਡ ਹੈ ਰਣੀਆਂ। ਰਣੀਆਂ ਪਿੰਡ ਦੇ ਬਹੁਤ ਆਗੂ ਹੋਏ ਆ, ਲੀਡਰ ਹੋਏ ਆ ਵੱਖ-ਵੱਖ ਪਾਰਟੀਆਂ ਦੇ ਵਿੱਚ, ਜਿਨ੍ਹਾਂ ਨੇ ਸੇਵਾਵਾਂ ਦਿੱਤੀਆਂ। ਤੇ ਮੇਰੇ ਨਾਲ ਇਸ ਵਕਤ ਸੁਰਜੀਤ ਸਿੰਘ ਮੀਤਾ ਭਾਊ ਮੌਜੂਦ ਨੇ, ਜਿਨ੍ਹਾਂ ਨੇ ਲੰਮਾ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਸੀਨੀਅਰ ਅਹੁਦਿਆਂ ਤੇ ਕੰਮ ਕੀਤਾ ਹੈ। ਔਰ ਬੀਤੇ ਦਿਨ ਸੁਰਜੀਤ ਸਿੰਘ ਜੀ ਮੀਤਾ ਭਾਊ ਤੇ ਉਹਨਾਂ ਦੇ ਭਰਾ ਜਗਸੀਰ ਸਿੰਘ ਜੱਗਾ ਭਾਊ, ਦੋਨਾਂ ਨੇ ਆਪਣੇ ਸਮਰਥਕਾਂ ਸਮੇਤ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੌਜੂਦਾ ਵਿਧਾਇਕ ਆਮ ਆਦਮੀ ਪਾਰਟੀ ਦੇ ਹਲਕਾ ਨਿਹਾਲ ਸਿੰਘ ਵਾਲਾ ਤੋਂ ਮਨਜੀਤ ਸਿੰਘ ਬਿਲਾਸਪੁਰ ਤੇ ਉਹਨਾਂ ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਸੁਰਜੀਤ ਸਿੰਘ ਮੀਤਾ ਭਾਊ ਤੇ ਜਗਸੀਰ ਸਿੰਘ ਜੱਗਾ ਭਾਊ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਚੱਲਣ ਦਾ, ਜਸਵੀਰ ਸਿੰਘ, ਮਾਫ ਕਰਨਾ, ਜਸਵੀਰ ਸਿੰਘ ਜੱਗਾ ਭਾਊ, ਦੋਨਾਂ ਭਰਾਵਾਂ ਨੇ ਆਪਣੇ ਸਮਰਥਕਾਂ ਸਮੇਤ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਚੱਲਣ ਦਾ ਫੈਸਲਾ ਲਿਆ।
ਵਧੀਆ ਵਧੀਆ ਇਨਸਾਨ ਨੇ। ਅਸੀਂ
ਸੋ ਗੱਲਬਾਤ ਕਰਦੇ ਹਾਂ ਸੁਰਜੀਤ ਸਿੰਘ ਜੀ ਮੀਤਾ ਭਾਊ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੀਤਾ ਜੀ, ਤੁਸੀਂ ਲੰਮਾ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕੀਤਾ ਹੈ, ਜ਼ਿਲ੍ਹਾ ਪੱਧਰ ਦੇ ਅਹੁਦਿਆਂ ਤੇ ਵੀ ਤੁਸੀਂ ਰਹੇ।
ਹਾਂਜੀ।
ਤੇ ਕੀ ਕਾਰਨ ਹੈ ਕਿ ਹੁਣ ਤੁਸੀਂ ਤੇ ਤੁਹਾਡੇ ਬ੍ਰਦਰ ਜਸਵੀਰ ਸਿੰਘ ਜੱਗਾ ਭਾਊ ਦੋਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ? ਕਾਂਗਰਸ ਪਾਰਟੀ ਛੱਡਣ ਦਾ ਕੀ ਕਾਰਨ ਹੈ ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਕੀ ਮਕਸਦ ਹੈ?
ਮਕਸਦ ਇਹ ਹੈ ਜੀ, ਆਪਾਂ ਨੂੰ ਆਮ ਆਦਮੀ ਪਾਰਟੀ ਦੀਆਂ ਵਧੀਆ ਨੀਤੀਆਂ, ਵਧੀਆ ਸਾਡੇ ਐਮਐਲਏ ਮਨਜੀਤ ਸਿੰਘ ਬਿਲਾਸਪੁਰ, ਉਹਨਾਂ ਦੀਆਂ ਨੀਤੀਆਂ ਵਧੀਆ, ਵਧੀਆ ਇਨਸਾਨ ਨੇ। ਉਸ ਕਰਕੇ ਅਸੀਂ ਵੀ ਜਿਹੜੇ ਰਹਿੰਦੇ ਸਾਡੇ ਪਿੰਡ ਦੇ ਕੰਮ ਕਰਾਉਣ ਵਾਸਤੇ, ਵਿਕਾਸ ਕਰਨ ਵਾਸਤੇ ਵੀ ਆਪਾਂ ਕਰ ਸਕੀਏ। ਸਰਕਾਰ 2.5 ਸਾਲ ਹਲੇ ਸਮਾਂ ਸਰਕਾਰ ਦਾ ਪਿਆ ਜੀ, ਇਹ ਸਰਕਾਰ ਦੇ ਨਾਲ ਹੀ ਕੰਮ ਹੋ ਸਕਦੇ। ਜਿਵੇਂ ਕਿ ਸਾਡੇ ਵੀ ਵਧੀਆ ਇੱਕ ਲੋੜਵੰਦ ਪਰਿਵਾਰਾਂ ਨੂੰ ਪੈਲਸ ਬਣ ਸਕੇ ਜੀ ਸਾਡੇ ਪਿੰਡ ਵਧੀਆ।
ਕਮਿਊਨਿਟੀ ਹਾਲ ਜਿਹਨੂੰ ਕਹਿ ਦਿੰਦੇ ਆ।
ਹਾਂਜੀ, ਕਮਿਊਨਿਟੀ ਹਾਲ ਬਣ ਸਕੇ ਜੀ, ਪੈਲਸ। ਉਹ ਲੋੜਵੰਦ, ਬਹੁਤ ਮਹਿੰਗਾਈ ਹੋ ਚੁੱਕੀ ਹੈ ਜੀ, ਆਮ ਪਰਿਵਾਰ ਉਹ ਕਰ ਨਹੀਂ ਸਕਦੇਗੇ ਜੀ। ਤੇ ਜਿਵੇਂ ਸਾਡੇ ਸਟੇਡੀਅਮ ਆ ਕਬੱਡੀ ਦਾ ਜੀ, ਬੱਚਿਆਂ ਦੇ ਖੇਡਣ ਵਾਸਤੇ, ਉਹ ਬਣ ਸਕੇ ਜੀ। ਸਾਡੇ ਇੱਕ ਹਸਪਤਾਲ ਨੂੰ ਇੱਥੇ ਜਗ੍ਹਾ ਜੀ ਨੇੜੇ ਨੇੜੇ, ਜਾਣੀ ਕਿ ਜਿਹੜਾ ਸਾਡਾ ਬੱਸ ਸਟੈਂਡ ਉਹਦੇ ਕੋਲ ਹੀ ਜਗ੍ਹਾ ਜਿਹੜੀਆਂ ਵੀ ਉੱਥੇ ਬੱਸ ਦੂਜਾ ਹਸਪਤਾਲ ਬਣ ਸਕੇ ਜੀ। ਜਿਹੜੇ ਲੋੜਵੰਦ ਆ ਉਹਨਾਂ ਨੂੰ ਦਵਾਈਆਂ ਨੇੜੇ ਹੀ, ਜਾਣੀ ਕਿ ਇੱਕ ਜਗ੍ਹਾ ਤੇ ਸਾਰੇ ਕੰਮ ਹੋ ਜਾਣ। ਤੇ ਜਿਵੇਂ ਆਪਣੇ ਉੱਥੇ ਬੈਂਕ ਵੀ ਨੇੜੇ ਹੋ ਗਈ ਜੀ, ਜਾਂ ਕਿ ਜਿਵੇਂ ਪਿੰਡ ਦੇ ਅਧੂਰੇ ਕੰਮ ਪਏ, ਜਿਵੇਂ ਪਿੰਡ ਦੀ ਫਿਰਨੀ ਆ ਜੀ, ਇਹ ਵਧੀਆ ਹੋ ਜਾਣ। ਸਾਡਾ ਪਿੰਡ ਪੂਰਾ ਵਧੀਆ ਲੱਗੇ ਜੀ। ਦੂਜਾ ਕਿਸੇ ਦਾ ਕੋਈ ਪਿੰਡ ਵਿੱਚ ਦਖਲਅੰਦਾਜ਼ੀ ਨਾ ਹੋਵੇ, ਲੜਾਈ ਝਗੜਾ ਨਾ ਹੋਵੇ, ਅਸੀਂ ਇਹ ਗੱਲਾਂ ਚਾਹੁੰਦੇ ਹਾਂ ਜੀ। ਸਾਰੇ ਰਲ ਮਿਲ ਕੇ, ਆਪਣਾ ਵੱਖ-ਵੱਖ ਕੋਈ ਕਿਸੇ ਪਾਰਟੀ ਨਾਲ, ਪਰ ਜਿਹੜਾ ਪਿੰਡ ਦਾ ਸਾਂਝਾ ਕੰਮ ਆ, ਇਹ ਸਾਰੇ ਅਸੀਂ ਬਹਿ ਕੇ ਕੰਮ ਕਰ ਸਕੀਏ ਜੀ। ਜਿਵੇਂ ਵੀ ਕੋਈ ਵੀ ਵਾਂਝਾ ਨਾ ਰਹਿ ਜੇ ਕੰਮ। ਸਰਕਾਰ ਤੋਂ ਇਹ ਵੀ ਸਰਕਾਰ ਤੋਂ ਆਪਾਂ ਨੂੰ ਫਾਇਦਾ ਉਠਾਉਣਾ ਚਾਹੀਦਾ ਸਾਰੇ। ਜਿਵੇਂ ਆਪਾਂ ਨੂੰ ਬੱਧਨੀ ਕਲਾਂ ਸੜਕ ਆ ਜੀ, ਇਹ ਆਪਾਂ ਨੂੰ ਹਾਲਤ ਮਾੜੀ ਆ। ਅਸੀਂ ਪਹਿਲਾਂ ਵੀ ਕਿਹਾ ਸੀਗਾ, ਹੁਣ ਵੀ ਅਸੀਂ ਇਹ ਚਾਹੁੰਦੇ ਆ, ਐਮਐਲਏ ਸਾਹਿਬ ਦੇ ਧਿਆਨ 'ਚ ਲਿਆਵਾਂਗੇ ਜੀ ਵੀ ਇਹ ਸੜਕ ਵਧੀਆ ਬਣ ਸਕੇ ਜੀ। ਪਿੰਡ ਦੇ ਵਧੀਆ ਵਿੱਚ ਬੂਟੇ ਲਾਵਾਂਗੇ ਜੀ, ਪਿੰਡ ਦੇ ਗਲੀਆਂ ਸਫਾਈ ਰੱਖਾਂਗੇ ਜੀ, ਸਾਡੇ ਮਨ ਦੀ ਇੱਛਾ ਇਹ ਹੈ।
ਮਤਲਬ ਤੁਹਾਡੇ ਕਹਿਣ ਦਾ ਮਕਸਦ ਕਿ ਤੁਸੀਂ ਪਿੰਡ ਨੂੰ ਸੋਹਣਾ ਬਣਾਉਣ ਦੀ ਖਾਤਰ, ਪਿੰਡ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਹਾਂਜੀ, ਹਾਂਜੀ, ਹਾਂਜੀ।
ਤੇ ਆਮ ਤੌਰ ਤੇ ਮੀਤਾ ਜੀ, ਜਿਹੜਾ ਜਦੋਂ ਵੀ ਕੋਈ ਲੀਡਰ, ਕੋਈ ਵੀ ਆਗੂ ਪਾਰਟੀ ਬਦਲਦਾ ਹੈ ਜਾਂ ਦੂਜੀ ਪਾਰਟੀ 'ਚ ਜਾਣ ਦਾ ਫੈਸਲਾ ਲੈਂਦਾ ਹੈ, ਤਾਂ ਆਮ ਤੌਰ ਤੇ ਲੋਕ ਸਵਾਲ ਚੱਕਦੇ ਆ। ਲੋਕ ਕਹਿੰਦੇ ਆ ਕਿ ਇਹ ਆਪਣੇ ਨਿੱਜੀ ਮਫਾਦ ਜਾਂ ਅਹੁਦੇ ਲੈਣ ਦੀ ਖਾਤਰ ਜਾਂ ਕੋਈ ਨਿੱਜੀ ਫਾਇਦਾ ਲੈਣ ਦੀ ਖਾਤਰ ਇਹ ਗਿਆ ਹੈ, ਤਾਂ ਕਰਕੇ, ਕਿਉਂਕਿ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਤਾਂ ਕਰਕੇ ਗਿਆ ਹੈ। ਤੁਸੀਂ ਵੀ ਕਿਤੇ ਇਸ ਕਰਕੇ ਤਾਂ ਨਹੀਂ ਗਏ ਕੋਈ ਆਪਦਾ ਨਿੱਜੀ ਅਹੁਦਾ ਲੈਣ ਦੀ ਖਾਤਰ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। 2.5 ਸਾਲ ਸਰਕਾਰ ਲੰਘ ਚੁੱਕੀ ਹੈ ਜੀ। ਜੇ ਇਹੋ ਜਿਹੀ ਆਪਣੇ ਮਨ 'ਚ ਇੱਛਾ ਹੁੰਦੀ ਤਾਂ ਆਪਾਂ 2.5 ਸਾਲ ਪਹਿਲਾਂ ਹੀ ਕਰ ਲੈਂਦੇ, ਪਰ ਆਪਾਂ ਨੂੰ ਮਹਾਰਾਜ ਦਾ, ਧੰਨ ਧੰਨ ਰਾਮਦਾਸ ਗੁਰੂ ਦਾ ਬਹੁਤ ਕੁਝ ਦਿੱਤਾ ਜੀ। ਨਾ ਤਾਂ ਆਪਾਂ ਨੂੰ ਇਸ ਲਾਲਚ ਆ ਵੀ ਸਾਨੂੰ ਕੁਝ ਮਿਲੇ, ਨਾ ਆਪਾਂ ਨੂੰ ਅਹੁਦਿਆਂ ਦਾ ਲਾਲਚ ਹੈ ਜੀ। ਕੋਈ ਵੀ ਸਰਪੰਚੀ ਦਾ ਇਲੈਕਸ਼ਨ ਆਉਂਦਾ, ਮਹੀਨੇ ਨੂੰ ਆਉਣਾ, ਕੋਈ ਰਿਜ਼ਰਵ ਆਵੇ ਜੀ, ਜਨਰਲ ਆਵੇ, ਤੇ ਆਪਾਂ ਇਹੀ ਚਾਹੁੰਦੇ ਵੀ ਆਮ ਆਦਮੀ ਦਾ ਪਾਰਟੀ ਦਾ ਸਰਪੰਚ ਬਣੇ ਜੀ। ਆਪਾਂ ਨੂੰ ਇਹੋ ਜਿਹੀ ਕੋਈ ਲਾਲਚ ਨਹੀਂ। ਮੇਰੇ ਇੱਕ ਬੇਟਾ ਜੀ, ਬ੍ਰਦਰ ਦੇ ਵੀ ਇੱਕ ਬੇਟਾ, ਮੈਂ ਉਹਦੀ ਫਾਈਲ ਲਾਈ ਸੀ, ਫਾਈਲ ਵਾਪਸ ਲੈ ਲਈ ਜੀ। ਉਹਨੂੰ ਬਾਹਰ ਆਪਾਂ ਭੇਜਣਾ ਨਹੀਂ ਹੈਗਾ ਜੀ। ਯੂਨੀਵਰਸਿਟੀ।
ਤੁਸੀਂ ਆਪਣੇ ਬੇਟੇ ਦੀ ਫਾਈਲ ਕਿਹੜੇ ਦੇਸ਼ ਵਾਸਤੇ ਲਾਈ ਹੋਈ ਸੀ?
ਆਸਟ੍ਰੇਲੀਆ ਵਾਸਤੇ ਜੀ।
ਆਸਟ੍ਰੇਲੀਆ ਵਾਸਤੇ।
ਆਸਟ੍ਰੇਲੀਆ ਵਾਸਤੇ।
ਤੇ ਉਹ ਫਾਈਲ ਤੁਸੀਂ ਵਾਪਸ ਲੈ ਲਈ?
ਹਾਂਜੀ, ਵਾਪਸ ਲੈ ਲਈ।
ਕੀ ਕਾਰਨ?
ਬਸ ਆਪਾਂ ਉਹਨੂੰ ਇੱਥੇ ਰੱਖਣਾ ਜੀ, ਮੇਰਾ ਇਕੱਲਾ ਬੇਟਾ ਜੀ, ਵਧੀਆ ਆਪਣੇ ਇੱਥੇ ਕੰਮ ਸੈਟਲ ਹੈ ਜੀ। ਆਪਾਂ ਬਾਹਰ ਕੀ ਕਰਾਉਣੀ? ਮੇਰੇ ਬ੍ਰਦਰ ਦੇ ਵੀ ਇਕੱਲਾ ਬੇਟਾ ਜੀ, ਉਹਨੇ ਵੀ ਨਹੀਂ ਬਾਹਰ ਜਾਣਾਗਾ।
ਮੈਸੇਜ ਤਾਂ ਬਹੁਤ ਵਧੀਆ ਹੈ।
ਹਾਂਜੀ।
ਪਰ ਆਮ ਤੌਰ ਤੇ ਅਸੀਂ ਦੇਖ ਰਹੇ ਹਾਂ ਕਿ ਅੱਜ ਪੰਜਾਬ ਦਾ ਯੂਥ ਹੈ ਜਿਹੜਾ ਬਾਹਰ ਵੱਲ ਭੱਜ ਰਿਹਾ, ਪੰਜਾਬ ਖਾਲੀ ਹੋ ਰਿਹਾ ਹੈ। ਤੇ ਤੁਸੀਂ ਫਿਰ ਇਹ ਵੱਖਰੀ ਸੋਚ, ਕੀ ਕਾਰਨ ਹੈ ਤੁਹਾਡਾ?
ਨਹੀਂ ਜੀ, ਆਪਾਂ ਫਿਰ ਹੁਣ ਕੰਮ ਧੰਦਾ ਕਰਦੇ ਹਾਂ ਤੇ ਬਾਬੇ ਦੀ ਕਿਰਪਾ ਜੀ ਪੂਰੀ, ਧੰਨ ਧੰਨ ਰਾਮਦਾਸ ਗੁਰੂ ਦੀ ਜੀ, ਆਪਣੇ ਤੇ ਕਿਰਪਾ। ਆਪਣਾ ਬੇਟਾ ਇੱਥੇ ਰਹੂਗਾ ਜੀ, ਤੇ ਉਹ ਹੋਰ ਵੀ ਅੱਗੇ ਅਸੀਂ ਦੋ ਆਂ ਜੀ ਬ੍ਰਦਰ, ਸਾਡੇ ਦੋ ਬੇਟੇ, ਅਸੀਂ ਚਾਰ ਜਣੇ ਵਧੀਆ ਕੰਮ ਸਮਾਜ ਦੀ ਸੇਵਾ ਕਰ ਸਕਦੇ ਹਾਂ। ਹਾਂਜੀ।
ਤੁਸੀਂ ਇੱਥੇ ਰਹਿ ਕੇ ਯਾਨੀ ਆਪਣੇ ਪਿੰਡ ਦੀ, ਸਮਾਜ ਦੀ ਸੇਵਾ ਕਰਨੀ ਚਾਹੁੰਦੇ ਆ?
ਹਾਂਜੀ, ਹਾਂਜੀ।
ਵਿਦੇਸ਼
ਨਹੀਂ, ਹਾਂਜੀ, ਨਹੀਂ।
ਜਿਹੜੇ ਲੋਕ ਵਿਦੇਸ਼ ਵੱਲ ਭੱਜ ਰਹੇ ਆ, ਆਪਣੇ ਬੱਚਿਆਂ ਨੂੰ ਜ਼ਮੀਨਾਂ ਵੇਚ ਕੇ ਵਿਦੇਸ਼ ਭੇਜਦੇ ਆ ਔਰ ਕਈ ਡੌਂਕੀਆਂ ਲਾ ਕੇ ਜਾਂਦੇ ਆ, ਬੜਾ ਜਾਨ ਤਲੀ ਤੇ ਧਰ ਕੇ ਮੁਸ਼ਕਲਾਂ ਚੋਂ ਲੰਘ ਕੇ ਵਿਦੇਸ਼ਾਂ ਤੱਕ ਜਾਂਦੇ ਆ, ਉਹਨਾਂ ਲਈ ਫਿਰ ਕੀ ਕਹਿਣਾ ਚਾਹੋਗੇ?
ਉਹ ਐਂ ਆ ਜੀ, ਉਹ ਗਾਂਹ ਅੱਗੇ ਬਹੁਤ ਮੁਸ਼ਕਲਾਂ ਆਉਣੀਆਂ ਜੀ।
ਮੰਨ ਕੇ ਚਲੋ ਆਪਾਂ ਪ੍ਰਾਪਰਟੀ ਦਾ ਕੰਮ ਵੀ ਕਰਦੇ ਆ ਤੇ ਜ਼ਮੀਨਾਂ ਦੇ ਰੇਟ ਇੱਥੇ ਹੀ ਬਹੁਤ ਹੋ ਜਾਣੇ ਆ ਜੀ। ਇੱਥੇ ਸਮਾਂ ਆਪਣੇ ਪੰਜਾਬ 'ਚ ਮੰਨ ਕੇ ਚੱਲੋ ਵੀ 24 ਸਾਲ ਚੱਲ ਰਿਹਾ, 30 ਤੱਕ ਆਪਣੇ ਬਹੁਤ ਵਧੀਆ ਸਮਾਂ ਪੰਜਾਬ ਲਈ ਆ ਰਿਹਾ। ਬਹੁਤ ਵੱਡੇ ਮਾਲ ਖੁੱਲ ਰਹੇ ਆ, ਯੂਨੀਵਰਸਿਟੀਆਂ ਬਣ ਰਹੀਆਂ ਜੀ। ਅਸੀਂ ਨਿੱਤ ਇਸ ਕੰਮ 'ਚ ਫਿਰਦੇ ਰਹਿੰਦੇ, ਕੋਈ ਯੂਨੀਵਰਸਿਟੀ ਨੂੰ ਜ਼ਮੀਨ ਭਾਲਦਾ, ਕੋਈ ਕਾਲਜ ਨੂੰ ਭਾਲਦਾ ਜੀ। ਇੱਥੇ ਬਹੁਤ ਵਧੀਆ ਬਣ ਜਾਣਾ। ਜਿਵੇਂ ਮੰਨ ਕੇ ਚੱਲੋ ਇੱਕ 10,000 ਤੇ ਅੰਕ ਤੇ ਤਨਖਾਹ ਤੇ ਕੰਮ ਕਰਦਾ, ਉਹਦੀ ਮੰਨ ਕੇ ਚੱਲੋ 5-4 ਸਾਲ ਵਿੱਚ ਆਉਣ ਵਾਲੇ ਸਮੇਂ 'ਚ ਉਹਦੀ 30 ਤੋਂ 35,000 ਹੋਊਗੀ ਤੇ ਉਹ ਦੁਬਈ ਤੇ ਬਹਿਰੀਨ ਕਿਤੇ ਨਹੀਂ ਜਾਊਗਾ ਛੋਟੇ ਮੁਲਕਾਂ 'ਚ। ਉਹਦੀ ਤਨਖਾਹ ਇੱਥੇ ਹੀ ਬਹੁਤ ਹੋਊਗੀ।
ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਜਿਹੜੇ ਲੋਕ ਕਹਿ ਰਹੇ ਆ ਕਿ ਪੰਜਾਬ ਇਸ ਵੇਲੇ ਰਹਿਣ ਦੇ ਕਾਬਲ ਨਹੀਂ ਜਾਂ ਪੰਜਾਬ ਦਾ ਮਾਹੌਲ ਰਹਿਣ ਦੇ ਕਾਬਲ ਨਹੀਂ, ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਸੁਨਹਿਰਾ ਆ ਰਿਹਾ ਹੈ।
ਹਾਂਜੀ, ਪੂਰਾ ਵਧੀਆ ਆ ਜੀ, ਪੂਰਾ ਵਧੀਆ ਆ ਰਿਹਾ ਜੀ। ਜਿਹੜੇ ਵੇਖੋ ਹੁਣ ਮੰਨ ਕੇ ਚੱਲੋ ਜਿਹੜਾ ਨਸ਼ਾ ਪੱਤਾ, ਆਪਣੇ ਕਹਿੰਦੇ ਵਿਚਾਰ ਨਸ਼ਾ ਪੱਤਾ, ਨਸ਼ਾ ਪੱਤੇ ਤਾਂ ਵੇਖੋ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਚੱਲਦੇ ਆ ਇਹ, ਉਹ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਪ੍ਰੋਵਾਈਡ ਹੋਈ ਜਾਣੇ ਆ। ਉਹ ਤਾਂ ਆਪਾਂ ਨੂੰ ਆਪ ਨੂੰ ਸੋਚਣਾ ਪੈਣਾ ਜੀ।
ਨਸ਼ਾ ਤਾਂ ਹਰ ਦੇਸ਼ ਦੇ ਵਿੱਚ
ਹਾਂ, ਹਰ ਦੇਸ਼ ਵਿੱਚ ਨਸ਼ਾ। ਜੇ ਕੈਨੇਡਾ ਜਾ ਵੜੋ, ਉੱਥੇ ਵੀ ਆਮ ਮੰਨ ਕੇ ਚਲੋ ਆਪਣੇ ਚਿੱਟਾ ਤਾਂ ਆਪਾਂ ਇੱਥੇ ਦੇਖ ਲੈਂਦੇ ਆ, ਉੱਥੇ ਐਂ ਲਈ ਫਿਰਦੇ ਆ ਜੀ। ਸਾਰੇ ਦੇਸ਼ਾਂ 'ਚ ਹੀ ਨਸ਼ਾ ਜੀ। ਇਹ ਤਾਂ ਆਪਾਂ ਆਪਦੇ ਬੱਚੇ ਨੂੰ ਕੀ ਸਿੱਖਿਆ ਦੇਣੀ ਆ, ਆਪਣੇ ਬੱਚੇ ਨੇ ਕੀ ਸਮਝਣਾ, ਇਹ ਤਾਂ ਉਸ ਹਿਸਾਬ ਨਾਲ ਚੱਲਣਾ ਪੈਣਾ ਜੀ ਆਪਾਂ ਨੂੰ।
ਤੁਸੀਂ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਮੈਂ ਜੁਆਇਨ ਕੀਤੀ ਹੈ।
ਹਾਂਜੀ।
ਕਿਹੜੇ ਤੁਹਾਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕਿਹੜੇ ਉਹ ਫੈਸਲੇ, ਕਿਹੜੇ ਕੰਮ ਤੁਹਾਨੂੰ ਲੱਗੇ ਕਿ ਜਿਨ੍ਹਾਂ ਨੇ ਤੁਹਾਨੂੰ ਆਕਰਸ਼ਿਤ ਕੀਤਾ?
ਦੇਖੋ ਜੀ, ਇੱਕ ਤਾਂ ਮੰਨ ਕੇ ਚੱਲੋ ਜਿਵੇਂ ਅਲੱਗ-ਅਲੱਗ ਪਾਰਟੀਆਂ, ਹਾਈ ਫਾਈ ਪਾਰਟੀਆਂ, ਉਹ ਆਮ ਬੰਦੇ ਨੂੰ ਉਹ ਕਾਮਯਾਬ ਹੀ ਨਹੀਂ ਹੋਣ ਦਿੰਦੇ।
ਅੱਛਾ।
ਆਮ ਬੰਦੇ ਨੂੰ ਠਿੱਬੀ ਲਾ ਕੇ ਰੱਖਦੇ ਆ ਜੀ, ਦਬਾ ਕੇ ਰੱਖਦੇ ਆ। ਜਦੋਂ ਸਮਾਂ ਆਉਂਦਾ, ਸਮੇਂ ਤੇ ਵੀ ਨਹੀਂ ਮੂਹਰੇ ਆਉਣ ਦਿੰਦੇ। ਉਹ ਕਹਿੰਦੇ ਵੀ ਆਪਦਾ ਸਾਡਾ ਘਰ ਦਾ ਜੇ ਮੂਹਰੇ, ਵੀ ਉਹਨਾਂ ਦਾ ਇਹ ਮਕਸਦ ਹੁੰਦਾ ਵੀ ਇਹ ਬੰਦਾ ਨਾ ਜੀ। ਇਸ ਪਾਰਟੀ ਦੇ ਵਿੱਚ ਇਹ ਨੀਤੀਆਂ ਜੀ ਆਮ ਪਾਰਟੀ ਵਿੱਚ ਵੀ ਇਹ ਆਮ ਬੰਦੇ ਨੂੰ ਮੂਹਰੇ ਲਿਆਉਂਦੇ ਵੀ ਇਹ ਕੰਮ ਕਰਨ ਦੇ ਯੋਗ ਹੋਵੇ। ਤੇ ਜਿਹੜੀਆਂ ਵੱਡੀਆਂ ਪਾਰਟੀਆਂ ਉਹਨਾਂ ਚ ਆਵਾਂ ਵੀ ਉਹਨਾਂ ਦਾ ਆਪਦਾ ਹੀ ਬੇਟਾ ਹੋ ਗਿਆ, ਭਤੀਜਾ ਹੋ ਗਿਆ, ਸਕਾ ਹੋ ਗਿਆ।
ਮਤਲਬ ਤੁਹਾਡੇ ਕਹਿਣ ਦਾ ਭਾਵ ਆਮ ਆਦਮੀ ਪਾਰਟੀ 'ਚ ਪਰਿਵਾਰਵਾਦ
ਹਾਂ, ਨਹੀਂ ਨਹੀਂ ਜੀ, ਕੋਈ ਪਰਿਵਾਰਵਾਦ ਨਹੀਂ ਜੀ ਇਹਦੇ ਚ।
ਅੱਛਾ।
ਹਾਂਜੀ, ਵਧੀਆ ਚੱਲ ਰਿਹਾ ਜੀ। ਚਲੋ। ਹਾਂਜੀ।
ਤੇ ਜੇ ਗੱਲ ਕੀਤੀ ਜਾਵੇ ਅੱਗੇ ਜਿਮਨੀ ਚੋਣਾਂ ਆ ਰਹੀਆਂ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਾਲਾਤ ਹੈ, ਕਾਂਗਰਸ ਦੇ ਜਿਹੜੇ ਹਾਲਾਤ ਹੈ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਮੌਜੂਦਾ ਸਥਿਤੀ ਹੈ, ਕੀ ਲੱਗਦਾ ਜਿਮਨੀ ਚੋਣਾਂ ਦੇ ਵਿੱਚ ਲੋਕਾਂ ਦਾ ਫਤਵਾ ਕਿੱਧਰ ਰਹੂਗਾ?
ਦੇਖੋ ਜੀ, ਜਿਹੜਾ ਹੈਗੀਆਂ ਆ ਜਿਮਨੀ ਚੋਣਾਂ ਹੋ ਰਹੀਆਂ, ਅਕਾਲੀ ਦਲ ਤਾਂ ਤੁਹਾਨੂੰ ਪਤਾ ਹੀ ਵੀ ਵੈਸੇ ਹੀ ਲੋਕਾਂ ਨੇ ਨਕਾਰਤਾ ਗਰਾਊਂਡ ਤੋਂ ਬਾਹਰ। ਠੀਕ ਹੈ ਜੀ। ਬਾਕੀ ਲੋਕਾਂ ਨੇ ਆਉਣਾ ਜੀ, ਜਿਮਨੀ ਚੋਣਾਂ ਮਸਾਂ ਮੌਕਾ ਮਿਲਿਆ, ਸਰਕਾਰ ਹੈ ਜੀ, 2.5 ਸਾਲ ਕੰਮ ਹੋਣੇ ਆ ਜੀ। ਅਸੀਂ ਕੰਮਾਂ ਨੂੰ ਦੇਖ ਕੇ ਇੱਧਰ ਆਏ ਆ ਜੀ ਵੀ 2.5 ਸਾਲ ਦੇ ਵਿੱਚ ਆਪਣੇ ਪਿੰਡ 'ਚ ਕੰਮ ਵੀ ਬਹੁਤ ਹੋ ਜਾਣਗੇ ਜੀ। ਜਿਵੇਂ ਮੰਨ ਕੇ ਚਲੋ ਸਾਡਾ ਰਣੀਆਂ ਪਿੰਡ ਜੀ, ਅਕਾਲੀ ਦਲ ਦੇ ਮੰਨੇ ਪਰਮੰਨੇ ਲੀਡਰ ਸੀ, ਅਸੀਂ ਤਾਂ ਉਹਨਾਂ ਦੇ ਪਿੱਛੇ ਰਹਿਣ ਵਾਲੇ ਸੀਗੇ।
ਉਹਨਾਂ ਨੇ ਸਾਡਾ ਪਿੰਡ ਚਾਹੁੰਦੇ ਤਾਂ ਬਹੁਤ ਕੁਝ ਬਣ ਜਾਂਦਾ ਜੀ, ਪਰ ਉਹਨਾਂ ਨੇ ਬਣਾਉਣ ਦੇ ਬਜਾਏ ਲੜਾਈ ਕਲੇਸ਼ ਕੀਤਾ ਜੀ। ਲੜਾਈ ਝਗੜਾ ਹੋਈ ਜਾਣਾ, ਗਰੀਬਾਂ ਦੀ ਲੜਾਈ ਹੋ ਜਾਣੀ ਗਰੀਬਾਂ ਨੂੰ। ਪਰ ਸਾਡੀ ਨੀਤੀ ਇਹ ਹੈ ਵੀ ਅਸੀਂ ਗਰੀਬਾਂ ਨੂੰ ਲੜਾਵਾਂਗੇ ਨਹੀਂ, ਉਹਨੂੰ ਸਮਝਾਵਾਂਗੇ। ਅਸੀਂ ਇਸ ਢੰਗ ਨਾਲ ਰਾਜਨੀਤੀ ਕਰਾਂਗੇ। ਇਹ ਨਹੀਂ ਹੈਗਾ ਵੀ ਗਰੀਬਾਂ ਨੂੰ ਇੱਥੇ ਦਾਰੂ ਪਿਆ ਤੇ ਲੜਾ ਤੇ, ਉਹ ਨਹੀਂ ਅਸੀਂ ਕਰਾਂਗੇ। ਅਸੀਂ ਸਮਝਾਵਾਂਗੇ ਉਹਨੂੰ, ਪਿਆਰ ਨਾਲ ਸਮਝਾਵਾਂਗੇ, ਅਸੀਂ ਉਹ ਨਹੀਂ ਕੰਮ ਕਰਾਂਗੇ। ਨਹੀਂ, ਸਾਡਾ ਪਿੰਡ ਬਹੁਤ ਸੋਹਣਾ ਤਰੱਕੀਆਂ ਤੇ ਹੁੰਦਾ ਜੀ। ਅਸੀਂ ਪਿੰਡ ਨੂੰ ਆਪਦੇ ਨੂੰ ਵਧੀਆ ਤਰੱਕੀਆਂ ਤੇ ਸੋਹਣਾ ਵੇਖਣਾ ਚਾਹੁੰਦੇ ਹਾਂ। ਸਾਡਾ ਪਿੰਡ 'ਚ ਅਸੀਂ ਤਾਂ ਕਹਿੰਦੇ ਕਿਸੇ ਨਾਲ ਵੀ ਕੋਈ ਵੀ ਆ ਵੀ ਸਾਰੇ ਪਿੰਡ ਰਲ ਮਿਲ ਕੇ ਪਿੰਡ ਨੂੰ ਵਧੀਆ ਬਣਾਈਏ।
ਹੁਣ ਜਿਹੜੀ ਆਮ ਆਦਮੀ ਪਾਰਟੀ ਵਿੱਚ ਤੁਸੀਂ ਗਏ ਹੋ, ਕੋਈ ਸ਼ਰਤ ਰੱਖੀ ਜਾਂ ਕੋਈ ਅਹੁਦੇ ਦੀ ਮੰਗ ਰੱਖ ਕੇ ਗਏ ਹੋ ਜਾਂ ਬਿਨਾਂ ਸ਼ਰਤ ਤੁਸੀਂ ਗਏ ਹੋ?
ਨਹੀਂ ਜੀ, ਕੋਈ ਸ਼ਰਤ ਨਹੀਂ ਅਸੀਂ ਰੱਖੀ ਜੀ। ਐਮਐਲਏ ਸਾਹਿਬ ਨੂੰ ਦੋ ਗੱਲਾਂ ਕੀਤੀਆਂ ਜੀ ਵੀ ਇੱਕ ਤਾਂ ਅਸੀਂ ਚਿੱਟੇ ਵਾਲੇ ਦੀ ਕੋਈ ਸਿਫਾਰਿਸ਼ ਨਹੀਂ ਕਰਨੀ ਜੀ, ਇੱਕ ਚੋਰੀ ਵਾਲੇ ਦੀ ਕੋਈ ਸਿਫਾਰਿਸ਼ ਨਹੀਂ ਕਰਨੀ ਜੀ। ਅਸੀਂ ਤੁਹਾਡੇ ਪਾਰਟੀ ਦੀ ਸੇਵਾ ਕਰਨੀ ਹੈ ਜੀ, ਤੁਸੀਂ ਸਾਡੀ ਗੱਲ ਸੁਣਨੀ ਹੈ। ਵੀ ਅਸੀਂ ਕਦੇ ਵੀ ਚਿੱਟੇ ਵਾਲੇ ਚੋਰੀ ਵਾਲੇ ਦੀ ਸਿਫਾਰਿਸ਼ ਨਾ ਕਰਾਂ, ਕੋਈ ਸ਼ਰਤ ਨਹੀਂ ਗਈ। ਜੋ ਵੀ ਗਾਂਹ ਸਰਪੰਚੀ ਦਾ ਇਲੈਕਸ਼ਨ ਆਉਂਦਾ, ਜਿਹਨੂੰ ਵੀ ਉਹ ਲੜਾਉਣਗੇ ਗੱਲ, ਅਸੀਂ ਉਹਦੇ ਨਾਲ ਪੂਰਾ ਮੋਢੇ ਨਾਲ, ਰਿਜ਼ਰਵ ਆਉਂਦੀ ਆ ਤਾਂ ਵੀ ਕੋਈ ਗੱਲ ਨਹੀਂ, ਉਹ ਵੀ ਸਾਡਾ ਬੰਦਾ ਹੀ ਹੈ ਜੀ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸਰਕਾਰ ਆ, ਸਰਪੰਚ ਉਹਦਾ ਬਣਨਾ ਚਾਹੀਦਾ।
ਰੈਣੀਆਂ ਪਿੰਡ ਦੀ ਜਿਹੜੀ ਪਹਿਲਾਂ ਆਮ ਆਦਮੀ ਪਾਰਟੀ ਦੀ ਟੀਮ ਪਿੰਡ 'ਚ ਕੰਮ ਕਰ ਰਹੀ ਹੈ, ਉਹਨਾਂ ਨਾਲ ਕਿਵੇਂ ਤੁਹਾਡਾ ਤਾਲਮੇਲ ਹੋਇਆ?
ਹਾਂਜੀ,
ਖੁਸ਼ ਨੇ ਉਹ ਤੁਹਾਡੇ ਆਉਣ ਦੇ ਨਾਲ? ਮਤਲਬ ਇਹ ਤਾਂ ਨਹੀਂ ਕਿ ਉਹਨਾਂ ਨਾਲ ਕੋਈ ਫ੍ਰਿਕਸ਼ਨ ਪੈਦਾ ਹੋਊਗੀ?
ਨਾ ਜੀ, ਉਹਨਾਂ ਨਾਲ ਕੋਈ ਨਹੀਂ ਹੋਊਗੀ ਜੀ। ਮੌਕੇ ਤੇ ਜਿਹੜੇ ਮੌਜੂਦ ਸੀਗੇ, ਜਿਹੜੇ ਸਾਡੇ ਤਿੰਨ ਚਾਰ ਬੰਦੇ ਮੂਹਰੇ, ਜਗਮੀਤ ਜੀ ਆ, ਰਾਜਪਾਲ ਜੀ ਆ, ਮੇਨ ਉਹੀ ਚੱਲਦੇ ਆ, ਸਾਡੇ ਮਨਜੀਤ ਜੀ ਗਰੇਵਾਲਾ ਜੀ, ਛਿੰਦਾ ਡਾਕਟਰ ਆ ਜੀ, ਉਹ ਮੌਕੇ ਤੇ ਸਾਡੇ ਮੌਜੂਦ ਘਰ ਆਏ ਸੀ, ਆਪ ਖੁਸ਼ ਹੋਏ ਸੀਗੇ। ਗੱਲ ਇਦਾਂ ਦੀ ਕੋਈ ਗੱਲ ਨਹੀਂ, ਉਹ ਸਾਡੇ ਭਰਾ ਜੀ, ਸਾਡੇ ਵੱਡੇ ਵੀ ਆ, ਸਾਡੇ ਭਰਾ ਵੀ ਆ। ਅਸੀਂ ਉਹਨਾਂ ਨੂੰ ਇਕੱਠੇ ਹੋ ਕੇ ਜੁਆਇੰਟ, ਅਸੀਂ ਤਾਂ ਇਹ ਵੀ ਕਵਾਂਗੇ ਵੀ ਕੋਈ ਵੀ ਸਾਡੇ ਨਾਲ ਆਊਗਾ welcome ਆ। ਅਸੀਂ ਤਾਂ ਸਾਰੇ ਇਕੱਠੇ ਹੋ ਕੇ, ਕੋਈ ਨਹੀਂ, ਅਸੀਂ ਤਾਂ ਬਥੇਰਾ ਕੁਝ, ਬਾਬੇ ਦੀ ਕਿਰਪਾ ਜੀ, ਬਥੇਰੀ ਟੌਰ ਆ। ਅਸੀਂ ਤਾਂ ਇਦਾਂ ਕੁਝ ਵੀ ਨਹੀਂ ਕਰਾਂਗੇ ਨਾ, ਸਾਡੇ ਨਾਲ ਪੂਰੇ ਖੁਸ਼ ਆ ਜੀ ਉਹ। ਅਸੀਂ ਨਹੀਂ ਕਰਾਂਗੇ ਵੀ ਆਏ ਆ ਤੂੰ ਗੱਲ, ਕੋਈ ਨਹੀਂ ਕਰਾਂਗੇ
ਜੀ। ਬਹੁਤ ਵਧੀਆ ਗੱਲਬਾਤ ਕੀਤੀ ਹੈ ਤੁਸੀਂ, Real Fact News ਨੂੰ ਆਪਣਾ ਕੀਮਤੀ ਸਮਾਂ ਦਿੱਤਾ ਹੈ ਜੀ, ਔਰ ਉਮੀਦ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਜੋ ਤੁਸੀਂ ਸੋਚ ਲੈ ਕੇ ਚੱਲੇ ਹੋ ਕਿ ਆਪਣਾ ਨਿੱਜੀ ਮੁਫਾਦ ਤੁਸੀਂ ਕਿਹਾ ਮੈਂ ਪਾਸੇ ਰੱਖ ਕੇ ਤੇ ਸਮਾਜ ਦੀ ਸੇਵਾ, ਪਿੰਡ ਦੀ ਸੇਵਾ ਕਰਨ ਲਈ ਪਾਰਟੀ ਦੇ ਵਿੱਚ ਆਏ ਹਾਂ, ਤੇ ਉਹ ਤੁਹਾਡੀ ਸੋਚ ਹੈ ਜਿਹੜੀ ਅੱਗੇ ਜਾਵੇ।
ਇੱਕ ਨਾ ਜੀ ਹੋਰ ਆ, ਅਸੀਂ ਤੁਸੀਂ ਅੱਗੇ ਵੀ ਵੀਡੀਓ ਬਣਾਈ ਸੀਗੀ, ਅਸੀਂ ਇੱਕ ਪ੍ਰਣ ਕੀਤਾ, ਅਰਦਾਸ ਬੇਨਤੀ ਕੀਤੀ ਹੈ ਵੀ ਅਸੀਂ ਗਰੀਬਾਂ ਦੇ ਲੋੜਵੰਦ ਪਰਿਵਾਰਾਂ ਦੇ ਹਰ ਸਾਲ ਇੱਕ ਕਮਰਾ ਬਣਾਵਾਂਗੇ ਜੀ। ਹਰ ਸਾਲ ਇੱਕ ਕਮਰਾ ਬਣਾਵਾਂਗੇ ਆਪਾਂ, ਜਾਣੀ ਕਿ ਮਨ ਦੇ ਵਿੱਚ ਆਸ਼ਾ, ਆਪਾਂ 51 ਕਮਰਿਆਂ ਦੀ ਅਰਦਾਸ ਕੀਤੀ ਜੀ ਨਾ ਤਾਂ ਕਿਸੇ ਨਾਲ ਕੋਈ ਪਾਰਟੀ ਦਾ ਵੀ ਉਹ ਹਾਂ, ਤੁਸੀਂ ਕਵਰੇਜ ਵੀ ਕਰਕੇ ਗਏ ਸੀ।
ਅਸੀਂ ਕਵਰੇਜ ਵੀ ਕਰਕੇ ਗਏ ਸੀ।
ਕਿਸੇ ਪਾਰਟੀ ਨਾਲ ਕੋਈ ਸੰਬੰਧ ਹੋਵੇ ਸਾਨੂੰ ਉਹਨੇ, ਜਿਹੜਾ ਲੋੜਵੰਦ ਪਰਿਵਾਰ ਆ, ਅਸੀਂ ਇੱਕ ਸਾਲ ਇੱਕ ਕਮਰਾ ਬਣਾਉਣੇ ਆ। ਇਹ ਹੁਣ ਜੇ ਬਾਬਾ ਜੀ ਦੀ ਵੱਧ ਕਿਰਪਾ ਹੋਈ ਤੇ ਅਸੀਂ ਸ਼ਾਇਦ ਉਹ ਕੰਮ ਛੇਤੀ ਨੇਪਰੇ ਚਾੜਾਂਗੇ। ਕੱਲ ਅਸੀਂ ਦੋ ਵੀ ਸ਼ੁਰੂ ਆ, ਇੱਕ ਹੀ ਸ਼ਾਇਦ ਦੋ ਵੀ ਬਣਾਵਾਂਗੇ, ਤਿੰਨ ਵੀ ਬਣਾਵਾਂਗੇ, ਵੀ ਉਹ 51 ਦੀ ਅਰਦਾਸ ਛੇਤੀ ਪੂਰੀ ਕੀਤੀ ਜਾਵੇ ਜੀ। ਸਾਡੀ ਇਹ ਸੋਚ ਹੈ ਜੀ। ਲੋੜਵੰਦ ਨੂੰ ਕਦੇ ਵੀ ਨਾ ਮੋੜਿਆ ਜਾਊਗਾ। ਲੋੜਵੰਦ ਦੀ ਪੂਰੀ ਲੋੜ ਕਰਾਂਗੇ।
ਬਹੁਤ ਵਧੀਆ ਜੀ, ਸਲਾਮ ਹੈ ਤੁਹਾਡੀ ਸੋਚ ਨੂੰ ਕਿ ਗਰੀਬਾਂ ਲਈ, ਲੋੜਵੰਦ ਲਈ ਤੁਸੀਂ ਹਮੇਸ਼ਾ ਅੱਗੇ ਆਉਂਦੇ ਹੋ। ਪਰਮਾਤਮਾ ਤੁਹਾਡੀ ਇਹ ਸੋਚ, ਇਸ ਨੂੰ ਹੋਰ ਜਿਹੜਾ ਤਰੱਕੀ ਬਖਸ਼ੇ ਤਾਂ ਕਿ ਤੁਸੀਂ ਹੋਰ ਲੋਕਾਂ ਦੀ ਸੇਵਾ ਕਰੋ। ਤੇ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਹੈ।
ਤੁਸੀਂ ਵੀ ਪ੍ਰਦੀਪ ਜੀ ਆਏ ਸਾਡੇ ਘਰੇ, ਕਵਰੇਜ ਕੀਤੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਦਰਸ਼ਕੋ, ਇਹ ਸਨ ਸੁਰਜੀਤ ਸਿੰਘ ਜੀ ਮੀਤਾ ਭਾਊ। ਕਾਂਗਰਸ ਪਾਰਟੀ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਉੱਚ ਅਹੁਦਿਆਂ ਤੇ ਕੰਮ ਕੀਤਾ ਔਰ ਅੱਜ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਬੀਤੇ ਦਿਨ ਆਪਣੇ ਸੈਂਕੜੇ ਸਮਰਥਕਾਂ ਸਮੇਤ, ਆਪਣੇ ਭਰਾ ਜਸਵੀਰ ਸਿੰਘ ਜੀ ਜੱਗਾ ਭਾਊ ਸਮੇਤ। ਔਰ ਉਹਨਾਂ ਦਾ ਕਹਿਣਾ ਹੈ ਕਿ ਮੈਂ ਕੋਈ ਨਿੱਜੀ ਭਾਵਨਾ ਲੈ ਕੇ, ਕੋਈ ਨਿੱਜੀ ਮੁਫਾਦ ਦੀ ਖਾਤਰ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਆਇਆ। ਮੈਂ ਪਿੰਡ ਦੀ ਸੇਵਾ ਕਰਨੀ ਚਾਹੁੰਦਾ, ਸਮਾਜ ਦੀ ਸੇਵਾ ਕਰਨੀ ਚਾਹੁੰਦਾ। ਔਰ ਸਭ ਤੋਂ ਵੱਡਾ ਮੈਸੇਜ ਜਿਹੜਾ ਇਹਨਾਂ ਨੇ ਦਿੱਤਾ ਹੈ ਕਿ ਜਿਹੜੇ ਨੌਜਵਾਨ ਵਿਦੇਸ਼ਾਂ ਵੱਲ ਭੱਜ ਰਹੇ ਹੈ, ਔਰ ਇਹਨਾਂ ਦਾ ਕਹਿਣਾ ਕਿ ਮੈਂ ਆਪਣੇ ਬੇਟੇ ਦੀ ਫਾਈਲ ਵਾਪਸ ਲੈ ਲਈ ਹੈ, ਭਾਵ ਕਿ ਬੇਟੇ ਨੂੰ ਬਾਹਰ ਭੇਜਣ ਦੀ ਬਜਾਏ ਉਹਨਾਂ ਨੂੰ ਇੱਥੇ ਰਹਿ ਕੇ ਸਮਾਜ ਦੀ ਸੇਵਾ ਲਈ ਪ੍ਰੇਰਿਆ। ਇਹ ਬਹੁਤ ਵਧੀਆ ਮੈਸੇਜ ਹੈ ਜਿਹੜਾ ਪੰਜਾਬ ਦੇ ਵਿੱਚ ਜਾਊਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਕੈਮਰਾ ਪਰਸਨ ਲੱਕੀ ਬਰਾੜ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼।